ਹੈਲੋ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਇੱਕ ਵਾਰ ਫਿਰ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਬਈ ਅੱਜ ਯਾਰ ਸਰਦੀ ਬਹੁਤ ਪੈ ਰਹੀ ਹੈ ਯਾਰ, ਮੈਨੂੰ ਲੱਗਦਾ ਅੱਜ ਸ਼ਾਇਦ ਧੁੰਦ ਬਹੁਤ ਹੈ। ਹਾਂ, ਬਾਹਰ ਦੇਖਣ ਨੂੰ ਹੀ ਲੱਗ ਰਿਹਾ। ਚਲੋ ਦੇਖਦੇ ਹਾਂ ਚੱਲ ਕੇ। ਓ ਮਾਈ ਗੋਡ, ਦੇਖੋ ਯਾਰ, ਇਹ ਤਾਂ ਆਪਣੇ ਉਰੇ ਘਰ ਕਰਕੇ ਲੱਗ ਰਹੀ ਹੈ। ਘਰ ਤੋਂ ਬਾਹਰ ਜਾ ਕੇ ਦੇਖਦੇ ਹਾਂ ਕਿੰਨੀ ਧੁੰਦ ਹੋਏਗੀ। ਚਲੋ ਚੱਲਦੇ ਹਾਂ ਫਿਰ, ਆਪਾਂ ਤਿਆਰ ਵਿਆਰ ਹੋ ਗਏ ਹਾਂ ਤੇ ਚੱਲਦੇ ਹਾਂ ਆਪਾਂ ਨੀਚੇ ਤੇ ਖਾਣਾ ਵਗੈਰਾ ਖਾਂਦੇ ਹਾਂ, ਫਿਰ ਆਪਾਂ ਚੱਲਦੇ ਹਾਂ ਦੁਕਾਨ 'ਤੇ। ਤੇ ਅੱਜ ਯਾਰ ਕੰਮ ਬਹੁਤ ਨਹੀਂ ਯਾਰ, ਇੱਕ ਤੋਂ ਤਾਂ ਅੱਜ ਕੋਠੀ ਦਾ ਕੰਮ ਕਰਨਾ ਹੈ ਤੇ ਉਸ ਤੋਂ ਬਾਅਦ ਯਾਰ ਸ਼ਾਪਿੰਗ ਵੀ ਨਹੀਂ ਕਰੇਗੀ, ਨਾ ਕੱਲ੍ਹ ਕਰੇਗੀ ਨਾ ਪਰਸੋਂ ਕਰੇਗੀ। ਅੱਜ ਇੱਕ ਸ਼ਾਪਿੰਗ ਵੀ ਕਰਨੀ ਆ, ਵਿਆਹ 'ਤੇ ਜਾਣਾ ਆਪਾਂ ਨੇ। ਤੇ ਵਿਆਹ ਵੀ ਕਿੱਥੇ ਜਾਣਾ ਕੋਈ ਗੱਲ ਨਹੀਂ, ਦਿਖਾਵਾਂਗੇ ਜ਼ਰੂਰ, ਕੱਲ੍ਹ ਨੂੰ ਚੱਲਾਂਗੇ। ਤੇ ਉਸ ਤੋਂ ਪਹਿਲਾਂ ਖਾਂਦੇ ਹਾਂ ਖਾਣਾ, ਫਿਰ ਚੱਲਦੇ ਹਾਂ ਆਪਾਂ ਦੁਕਾਨ। ਓ ਭਾਈ ਮੌਸਮ ਦੇਖੋ ਅੱਜ, ਧੁੰਦ ਚੈੱਕ ਕਰੋ, ਧੁੰਦ ਵੀ ਹੈਗੀ ਆ, ਸਰਦੀ ਵੀ ਹੈਗੀ ਆ। ਸ਼ਾਪ 'ਤੇ ਆ ਗਏ ਆਪਾਂ, ਸਫਾਈ ਵਗੈਰਾ ਕਰ ਲਈ ਆ। ਤੇ ਇੱਥੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਆਪਣੀ ਮਾਰਕੀਟ ਲੰਗਰ ਲਗਾਇਆ ਸੀ, ਤਾਂ ਚਾਹ ਪੀ ਰਹੇ ਹਾਂ ਜੀ। ਚਾਹ ਪੀਣ 'ਚ ਬੰਦੇ ਨੇ ਬਹੁਤ ਹੀ ਟੇਸਟੀ ਬਣਾਈ ਹੋਈ ਸੀਗੀ, ਬਹੁਤ ਸਵਾਦ ਆ ਗਿਆ ਪੀ ਕੇ। ਤੇ ਹੁਣ ਚੱਲਦੇ ਹਾਂ ਆਪਾਂ ਕੰਮ ਕਰਨ, ਬਸ ਸ਼ੀਸ਼ੇ ਕਟਿੰਗ ਕਰਨੇ ਨੇ, ਸ਼ੀਸ਼ੇ ਕਟਿੰਗ ਕਰਕੇ ਆਪਾਂ ਚੱਲਦੇ ਫਿਟਿੰਗ। ਹਾਂਜੀ ਸਾਹਿਬ,
ਚਾਬੀ ਮੈਨੂੰ ਫਿਰ ਚਾਹੀਦੀ ਹੋਊਗੀ, ਮੈਂ ਜਾ ਰਿਹਾ ਫੋਕਲ ਪੁਆਇੰਟ ਟਾਈਲਾਂ ਲੈਣ, ਤੇ ਫਿਰ ਉਦੋਂ ਤੱਕ ਉਹ ਨਿਬੇੜ ਦੋਗੇ ਕੰਮ।
ਠੀਕ ਹੈ ਜੀ। ਲਿਆ। ਹਾਂ ਹਾਂ, ਉਹਦਾ ਬਸ ਇੱਕ ਦੋ ਸ਼ੀਸ਼ਾ ਭੇਜ ਕੇ ਆ ਗਿਆ ਮੈਂ।
ਆ ਚਾਬੀ ਪਈ ਹੈ, ਧਿਆਨ ਰੱਖੀ।
ਓਕੇ ਜੀ।
ਚਾਬੀ ਉਰੇ ਰੱਖ ਦੀ, ਠੀਕ ਹੈ?
ਸ਼ੀਸ਼ੇ ਕਟਿੰਗ ਕਰ ਲਈ ਜੀ ਆਪਾਂ ਨੇ, ਰੇੜੀ ਤੇ ਕਰ ਲਏ ਲੋਡ। ਮੋਟੂ ਭਈਆ ਜਾ ਰਹੇ ਨੇ, ਸੁਨੀਲ ਚੱਲ, ਤੇ ਆਪਾਂ ਵੀ ਚੱਲਦੇ ਹਾਂ ਨਾਲ। ਕੋਠੀ ਸ਼ੀਸ਼ੇ ਲਗਾਉਣ ਲਈ ਇੱਕ ਤਾਂ ਇਹ ਵਿੰਡੋ 'ਚ ਲਗਾਉਣੇ ਨੇ ਤੇ ਇੱਕ ਉਹ 'ਚ ਲਗਾਉਣੇ ਨੇ ਤੇ ਇੱਕ ਉਹ ਸਾਹਮਣੇ ਵਾਲੀ ਵਿੰਡੋ, ਉਹ ਬਾਹਰਲੀ ਸਾਈਡ।
ਬਾਪੂ ਪਾਸ ਹੋ ਗਿਆ ਨਾ। ਚਲੋ ਪਾਉ ਦੇ ਕੋਲ ਮੈਂ ਲਿਆਣਾ।
ਝੋੜੀ ਖਿੱਚ ਰਿਹਾ ਸੁਨੀਲ। ਹਾਂ, ਆਪਾਂ ਇੱਥੇ ਲੌਕ ਲਗਾਉਣ ਲਈ ਇਹ ਇੱਥੇ ਲੱਗੂਗਾ ਲੌਕ। ਇਹ ਫਿਰ ਖੜੇ ਖੜੇ ਲੱਗ ਜਾਇਆ ਕਰੂਗਾ ਵੀ ਹੱਥ 'ਚ ਵੀ ਐਂ ਝੁਕਣ ਦੀ ਲੋੜ ਨਹੀਂ ਪਿਆ ਕਰੇਗੀ। ਜਿਵੇਂ ਇਹਦੇ ਲਈ ਬੈਠਣਾ ਪੈਂਦਾ ਥੱਲੇ, ਦਿੱਕਤ ਆਉਂਦੀ ਹੈ ਬੈਠਣੇ 'ਚ, ਭਾਰੀ ਬੰਦਾ ਹੋਵੇ ਵੈਸੇ ਹੀ ਆਉਂਦੀ ਹੈ। ਅਤੇ ਇੱਥੇ ਲਾਉਣੀ ਆ ਹੁਣ ਇਹ ਇਹ ਵਾਲਾ ਲੌਕ ਲਾਵਾਂਗੇ। ਅਤੇ ਜੀ ਹੁਣ ਟਾਈਮ ਵੀ ਬਹੁਤ ਹੋ ਗਿਆ, ਅੱਠ ਵਜ ਪੌਣੇ ਅੱਠ ਹੋ ਗਏ ਅਤੇ ਬਾਹਰ ਧੁੰਦ ਵੀ ਲੱਗ ਗਈ ਗਿਰਨ ਅਤੇ ਆਪਾਂ ਚੱਲਦੇ ਹਾਂ ਹੁਣ ਘਰਾਂ। ਹਾਂਜੀ, ਆ ਗਏ ਆਪਾਂ ਘਰੇ ਅਤੇ ਖਾਣਾ ਵਗੈਰਾ ਖਾ ਲਿਆ ਆਪਾਂ ਨੇ ਅਤੇ ਹੁਣ ਕਰਦੇ ਹਾਂ ਸੌਣ ਦੀ ਤਿਆਰੀ। ਅਤੇ ਬਾਕੀ ਅੱਜ ਲਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ। Good night.